ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਵਿਖੇ ਬੀਤੀ ਰਾਤ ਗੜੇਮਾਰੀ ਹੋਣ ਕਰਕੇ ਅਤੇ ਤੇਜ਼ ਹਵਾਵਾਂ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ। ਵਾਢੀ ਤੋਂ ਪਹਿਲਾਂ ਹੀ ਕਿਸਾਨਾਂ ਦੀਆਂ ਫਸਲਾਂ ਉੱਤੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ, ਜਿਸ ਕਾਰਨ ਫਸਲਾਂ ਧਰਤੀ ਉੱਤੇ ਵਿਛ ਗਈਆਂ। ਕਿਸਾਨਾਂ ਮੁਤਾਬਕ ਇਸ ਵਾਰ 80% ਫਸਲਾਂ ਦਾ ਨੁਕਸਾਨ ਹੋਇਆ। ਚਿੰਤਾ ਦੇ ਵਿੱਚ ਡੁੱਬੇ ਹੋਏ ਕਿਸਾਨਾਂ ਨੇ ਕਿਹਾ ਕਿ ਪੁੱਤਾਂ ਵਾਂਗ ਫਸਲਾਂ ਨੂੰ ਪਾਲ ਕੇ ਪੈਦਾ ਕੀਤਾ ਸੀ, ਪਹਿਲਾਂ ਹੀ ਘਾਟੇ ਪੂਰੇ ਨਹੀਂ ਹੋ ਰਹੇ, ਉਲਟਾ ਹੋਰ ਨੁਕਸਾਨ ਹੋ ਗਿਆ।
ਮੇਰਾ ਨਾਮ ਕੁਲਵਿੰਦਰ ਸਿੰਘ ਆ, ਪਿੰਡ ਮੇਰਾ ਨੌਸ਼ਹਿਰਾ ਮੱਝਾ ਸਿੰਘ ਆ, ਡਿਸਟ੍ਰਿਕਟ ਗੁਰਦਾਸਪੁਰ ਆ। ਤੇ ਪੱਕੀ ਫਸਲ ਹੀ ਤੇ ਰਾਤ ਦੀ ਆ ਵੇਖਿਆ ਜਾਂ ਤੁਸੀਂ 70% ਨੁਕਸਾਨ ਹੋ ਗਿਆ ਵਾ। ਪਰ ਅਜੇ ਨੁਕਸਾਨ ਜਿੰਨਾ ਚਿਰ ਵੱਢਦੇ ਨਹੀਂ, ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ, ਹੋ ਸਕਦਾ 100% ਹੀ ਹੋ ਜੇ। ਕੋਈ ਫਸਲ ਡਿੱਗ ਪਈ ਆ, ਮੀਂਹ ਆ ਗਏ, ਗਲੇ ਆ ਗਏ, ਕੋਈ ਗਲਿਆਂ ਨੇ ਨੁਕਸਾਨ ਕਰਦਾ, ਸਿੱਟੇ ਤੋੜਤੇ ਆ। ਤੇ ਫਸਲ ਅਜੇ ਥੋੜ੍ਹੀ ਕੱਚੀ ਕੱਚੀ ਕਰਕੇ ਇਹ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾੜਾ ਕਰਨ ਡਿਆ ਵਾ, ਪਰ 10 ਦਿਨ ਨਾ ਮੀਂਹ ਪੈਂਦਾ ਤੇ ਸਾਰੀਆਂ ਫਸਲਾਂ ਸਾਂਭੀਆਂ ਜਾਣੀਆਂ ਸੀ। ਤੇ ਮੀਂਹ ਦੇ ਕਰਕੇ ਸਾਡਾ ਕਾਫੀ 70% ਨੁਕਸਾਨ ਹੋ ਗਿਆ।
ਕਿੰਨੀ ਪੈਲੀ ਠੇਕੇ ਤੇ ਲਈ ਸੀ, ਕਿੰਨੇ ਠੇਕੇ ਤੇ ਲਈ ਹੈ?
ਮੇਰੇ ਕੋਲ 50 ਕਿੱਲੇ ਠੇਕੇ ਤੇ ਹੈਗੇ ਜੀ ਪਹਿਲੇ।
ਕਿੰਨਾ ਠੇਕਾ ਜੀ?
ਇਹ ਠੇਕਾ 50 ਤੋਂ ਲੈ ਕੇ 60,000 ਵਿੱਚ।
ਲੱਗਦਾ ਵੀ ਹੁਣ ਭਰਪਾਈ ਹੋ ਪਾਏਗੀ?
ਨਹੀਂ, ਭਰਪਾਈ ਕਿੱਥੇ ਹੋਣੀ ਹੁਣ, ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤੇ ਤਾਂ ਵੀ ਆ, ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ, ਫਿਰ ਥੱਲੇ ਵੀ ਰਹਿਣਾ ਵਾ, ਫਿਰ ਤੂੜੀ ਤੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ, ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ, ਜਿੰਨਾ ਚਿਰ ਵੱਢਦੇ ਨਹੀਂ ਆ। ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਪੂਰੇ ਹੋ ਜਾਣ। ਚਲੋ ਖਰਚਾ ਵੀ ਵਾਹਵਾ ਹੁੰਦਾ ਕਿ ਆੜ੍ਹਤੀਆਂ ਕੋਲ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ, ਤੇ ਇੰਨਾ ਕੁ ਕਿ ਚਲੋ ਖਰਚਾ ਪੂਰਾ ਹੋ ਜੇ, ਤੇ ਜੇ ਕਹੀਏ ਕਿ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ।
ਕੀ ਮੰਗ ਹੈ ਜੀ?
ਕੀ ਮੰਗ ਹੈ ਸਰਕਾਰ?
ਮੰਗ ਸਰਕਾਰ ਕੋਲ ਇਹੋ ਹੀ ਹੈ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਸੀ ਕਾਫੀ, ਗਰਦੌਰੀਆਂ ਵੀ ਕੀਤੀਆਂ, ਸਰਕਾਰਾਂ ਆਈਆਂ ਵੀ ਹੈਗੀਆਂ, ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਤੇ ਅਸੀਂ ਤਾਂ ਕਹਿੰਦੇ ਹਾਂ ਕਿ ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ, ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ, ਕਿਉਂਕਿ ਸਰਕਾਰਾਂ 'ਤੇ ਆਸ ਹੈ ਨਹੀਂ, ਕਿਉਂਕਿ ਪਿਛਲੇ ਨਹੀਂ ਸਾਨੂੰ ਮਿਲੇ। ਪਿਛਲੇ ਵਾਰੀ ਬਹੁਤ ਆਏ, ਅਫਸਰ ਵੀ ਆਏ, ਗਰਦੌਰੀਆਂ ਵੀ ਹੋਈਆਂ, ਪਰ ਪੈਸਾ ਕੋਈ ਨਹੀਂ ਮਿਲਿਆ ਸਾਨੂੰ।
ਮੇਰਾ ਹਰਪਾਲ ਸਿੰਘ ਨਾਮ ਆ ਜੀ, ਪਿੰਡ ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਜੀ ਇਹ ਕੱਲ੍ਹ ਰਾਤ ਕੁਝ ਸ਼ਾਮ ਕੇ ਟਾਈਮ 6, 5-6 ਵਜੇ ਨਾਲ ਜੀ ਤੂਫਾਨ ਆਇਆ ਜੀ, ਨਾਲ ਹੀ ਮੀਂਹ, ਨਾਲ ਹੀ ਗੜੇਮਾਰੀਆਂ ਚਾਲੂ, ਉਸ ਨਾਲ ਪੂਰਾ ਜਿਹਨੂੰ ਜੀ ਆਹ ਵੇਖੋ ਜੀ, ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕੰਮ ਹੋ ਗਿਆ ਜੀ।
ਕਿੰਨੀ ਕੁ ਫਸਲ ਖਰਾਬ ਹੋ ਚੁੱਕੀ, ਕਿੰਨੇ ਪਰਸੈਂਟ ਖਰਾਬ ਹੋਈ ਸਾਡੇ?
ਇਹ ਜੀ ਪੂਰੀ 100% ਹੀ ਫੜ ਕੇ ਚੱਲੋ ਜੀ, ਕਿਉਂਕਿ ਅਜੇ ਤੇ ਇੱਕ 10 ਦਿਨ ਲੱਗ ਜਾਣੇ, 10 ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ।
ਜੇ ਇਲਾਕੇ ਦੀ ਗੱਲ ਕਰੀਏ ਤਾਂ ਇਲਾਕੇ 'ਚ ਕਿੰਨੀ ਕੁ ਫਸਲ ਹੈ?
ਕਿੰਨੇ ਕੁ ਏਕੜ ਫਸਲ ਖਰਾਬ ਹੋਈ ਹੈ?
ਲਾ ਕੇ 60-70% ਹੈਗੀ ਹੈ ਜੀ, 70।
ਇਹ ਫਸਲ ਜਿਹੜੀ ਹੈ ਕਿੰਨੇ ਸਮੇਂ ਤੱਕ ਜਿਹੜੀ ਮੰਡੀਆਂ 'ਚ ਪਹੁੰਚ ਜਾਣੀ ਸੀਗੀ?
ਇਹ ਤਾਂ ਬਈ 4-5 ਦਿਨ ਦਾ ਕੰਮ ਹੀ ਹੋਰ, ਉਹ 5-5 10 ਦਿਨ ਲੱਗ ਜਾਂਦੇ, ਇਸ ਤੋਂ ਉੱਪਰ ਤਾਂ ਨਹੀਂ, 10 ਦਿਨ 'ਚ ਤਾਂ ਪੂਰਾ ਸਾਂਭਿਆ ਜਾਣਾ ਹੈ। ਬਸ ਉਹਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹੀ। ਹਾਂਜੀ,
ਇਸ ਮੀਂਹ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਫਸਲ ਜਿਹੜੀ ਇਫੈਕਟ ਪਿਆ ਜੀ?
ਇਫੈਕਟ ਪਿਆ।
ਇਹ ਹੁਣ ਸਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ, ਆਪਾਂ ਤਾਂ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ। ਹੁਣ ਰਾਤੋਂ ਰਾਤ ਆਪਾਂ ਕੁਝ ਜ਼ਿਆਦਾ ਹੈ ਹੀ ਨਹੀਂ ਹੈ।
ਜਾਂ ਕੋਈ ਕਈ ਵਾਰੀ ਅਗੇਤੀਆਂ ਕਣਕਾਂ ਲਾਈਆਂ ਹੁੰਦੀਆਂ ਜਾਂ ਪਛੇਤੀਆਂ ਜਾਂ ਨੀਵੇਂ ਇਲਾਕਿਆਂ 'ਚ ਨੀਵੇਂ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਇਫੈਕਟ ਪਿਆ ਜਾਂ ਮਾੜੀਆਂ ਹੀ।
ਨਹੀਂ, ਇਹਦੇ ਬਾਰੇ ਜੇ ਸਾਨੂੰ ਕੋਈ ਨੌਲੇਜ ਨਹੀਂ, ਆਪਾਂ ਨੂੰ ਤਾਂ ਆਪਣੇ ਬਾਰੇ ਨੌਲੇਜ ਹੈਗੀ ਆ ਇੰਨਾ ਕੁ ਵੀ ਸਾਡੇ ਇਲਾਕਾ ਇਹ ਆ, ਇਹਦੇ ਵਾਸਤੇ ਜਾਣਾ।
ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਦਾਣੇ?
ਇਹ ਸਾਡੇ 80% ਤੁਹਾਨੂੰ ਦੱਸਿਆ, ਪੂਰਾ 100 ਹੀ ਹੈ, ਲੇਕਿਨ ਚਲੋ ਫਿਰ ਮੰਨ ਲੈਂਦੇ 80 ਆ, ਤੇ ਜੋ ਵੀ ਅਜੇ ਬਚਦੇ ਆ ਕੋਈ ਨਹੀਂ, ਹੁਣ ਫਿਰ ਹਨੇਰੀ ਚੱਲਣ ਦੀ ਤੁਹਾਡੇ ਸਾਹਮਣੇ ਦੇਖੋ।
ਇਹ ਜਿਹੜੀ ਫਸਲ ਵਾ, ਹੁਣ ਜਦੋਂ ਕੰਬਾਈਨਾਂ ਲੱਗਣੀਆਂ, ਤੂੜੀ ਨਿਕਲੇਗੀ ਨਹੀਂ?
ਨਹੀਂ ਜੀ, ਤੂੜੀ ਇਹਦੇ ਚੋਂ ਕੀ ਨਿਕਲਣੀ? ਤੂੜੀ ਵਾਲਾ ਤਾਂ ਕੰਮ ਇਹ, ਦਾਣੇ ਦਾ ਨਹੀਂ ਸਾਨੂੰ ਆਸ ਹੈ ਕਿ ਤੇ ਤੂੜੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਇਸ ਤੋਂ ਕੋਈ ਆਸ ਨਹੀਂ।
ਕੀ ਕੀ ਉਮੀਦ ਹੈਗੀ ਸਰਕਾਰ ਤੋਂ?
ਸਰਕਾਰ ਤੋਂ ਉਮੀਦ ਹੁਣ ਦੇਖੋ ਜੀ, ਆਪਾਂ ਤਾਂ ਬਸ ਤੁਹਾਡੇ ਅੱਗੇ, ਤੁਸੀਂ ਬਹੁਤ ਤੁਹਾਡੀ ਮਿਹਰਬਾਨੀ ਹੈ ਜਦ ਤੁਸੀਂ ਆ ਕੇ ਤੇ ਗਾੜੀ ਤੋਂ ਸਰਕਾਰ ਕੀ ਕਰਦੀ ਹੈ। ਹੁਣ ਵਾਅਦੇ ਤਾਂ ਬਹੁਤ ਕੀਤੇ ਆ ਤੇ ਜੇ ਹੁਣ ਪੂਰੇ ਕਰੇਗੀ ਤਾਂ ਹੀ ਹੈ ਨਾ ਕੁਝ ਜੀ। ਹੁਣ ਗੱਲਾਂ ਨਾਲ ਤਾਂ ਬਣਦਾ ਨਹੀਂ ਹੈ ਨਾ ਕੰਮ ਜੀ।
ਜੀ ਨਾਮ ਮੇਰਾ ਲਖਵਿੰਦਰ ਸਿੰਘ, ਪਿੰਡ ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ। ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਕਣਕਾਂ ਡਿੱਗ ਗਈਆਂ, ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ, ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ, ਛਿੱਟਿਆਂ 'ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਏ ਆ, ਕਣਕਾਂ ਡਿੱਗ ਗਈਆਂ ਨੇ। ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ 7-8 ਦਿਨ ਲੱਗ ਜਾਣੇ ਸੀਗੇ। ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹਜੇ ਹੈ ਨਹੀਂ ਆ, ਕਿਉਂਕਿ ਜਿਹੜੀ ਆ ਫਸਲ ਜਿਹੜੀ ਆ ਪੈਲੀ 'ਚ ਖਲੋਤੀ ਆ ਜੀ। ਪੈਲੀ 'ਚ ਮਤਲਬ ਵਿਸ਼ਕੀ ਆ ਇੱਕ ਹਿਸਾਬ ਨਾਲ, ਸੁਹਾਗੇ ਲੱਗੇ ਆ, ਤੁਸੀਂ ਦੇਖ ਸਕਦੇ ਦੇਖੋ ਵੀ ਸੁਹਾਗੇ ਲੱਗੇ ਆ। ਤੇ ਹੁਣ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ, ਗਰਦੌਰੀਆਂ ਕਰਾ ਲਈਆਂ ਉਹਨਾਂ ਨੇ। ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ, ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ, ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ।
ਤੁਹਾਡੀ ਕਿੰਨੇ ਏਕੜ ਫਸਲ ਹੈਗੀ
ਜੀ ਮੇਰੀ 50 ਕਿੱਲੇ ਆ ਜੀ।
ਤੇ ਕਿੰਨਾ ਨੁਕਸਾਨ ਹੋਇਆ ਸਾਰਾ?
ਨੁਕਸਾਨ ਲਾ ਲਓ ਵੀ 70% ਨੁਕਸਾਨ ਹੋ ਗਿਆ ਜੀ।
ਇਸ ਮੌਕੇ ਕਿਸਾਨਾਂ ਨੇ ਪੰਜਾਬ ਸਰਕਾਰ ਅੱਗੇ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੰਦੇ ਜਾਂ ਟੀਮਾਂ ਭੇਜ ਕੇ ਖਰਾਬ ਹੋਈਆਂ ਫਸਲਾਂ ਦਾ ਜਾਇਜ਼ਾ ਲਿਆ ਜਾਵੇ ਅਤੇ ਕਿਸਾਨਾਂ ਦੀ ਮਦਦ ਕੀਤੀ ਜਾਵੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਆਪਣੇ ਕੀਤੇ ਹੋਏ ਦਾਅਵੇ ਮੁਤਾਬਿਕ ਕਿਸਾਨਾਂ ਦੀ ਗੱਲ ਸੁਣੇਗੀ ਜਾਂ ਫਿਰ ਨਹੀਂ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।